ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਕੋਈ ਅਲਫਾਜ਼ ਹੈ ਨਹੀਂ ਕਿ ਕਿਨ ਅਲਫਾਜ਼ਾਂ ਦੇ ਨਾਲ ਮੈਂ ਇਹ ਕਵਾਂ। ਮੇਰੇ ਹਿਸਾਬ ਨਾਲ ਰੱਬ ਜਦ ਆਪ ਬਹਿ ਕੇ ਉਹ ਰੂਹਾਂ ਨੂੰ ਇਕੱਠੀਆਂ ਕਰਕੇ ਬਣਾਉਂਦਾ ਤਾਂ ਇਹੋ ਜਿਹੀ ਚੀਜ਼ ਬਣਦੀ ਹੈ। ਇਹ ਸਾਰੀਆਂ ਰੂਹਾਂ ਜਿਹੜੀਆਂ ਇਕੱਠੀਆਂ ਹੋਈਆਂ, ਆਰਟਿਸਟਾਂ ਤੋਂ ਲੈ ਕੇ, ਡਾਇਰੈਕਟਰ ਤੋਂ ਲੈ ਕੇ, ਪ੍ਰੋਡਿਊਸਰਸ ਤੋਂ ਲੈ ਕੇ, ਇਹ ਰੱਬ ਨੇ ਖਾਸ ਰੂਹਾਂ ਸਿਲੈਕਟ ਕੀਤੀਆਂ ਸੀ, ਇਹ ਚੀਜ਼ ਬਣੀ ਹੈ। ਔਰ ਮੇਰਾ ਖਿਆਲ ਹੈ ਜਦ ਤੱਕ ਦੁਨੀਆ ਰਹੇਗੀ, ਇਹ ਫਿਲਮ ਹਮੇਸ਼ਾ ਇੱਕ ਯਾਦਗਾਰ ਬਣ ਕੇ ਰਹੇਗੀ। ਆਪਾਂ ਅੱਜ ਕਹਿ ਸਕਦੇ ਹਾਂ ਕਿ ਜੇ ਬਾਲੀਵੁੱਡ ਫਿਲਮ ਇੰਡਸਟਰੀ ਕੋਲ ਮੁਗਲ ਆਜ਼ਮ ਦਾ ਇੱਕ ਮੁਗਲ ਆਜ਼ਮ ਹੈਗੀ ਹੈ, ਤਾਂ ਸਾਡੇ ਕੋਲ ਬੀਬੀ ਰਜਨੀ ਹੈ।
ਕੀ ਬਾਤ!
ਔਰ ਇਸ ਤੋਂ ਵੱਡੀ ਫਿਲਮ ਨਾ ਅੱਜ ਤੱਕ ਮੈਂ ਦੇਖੀ ਹੈ ਤੇ ਨਾ ਬਣੀ ਹੈ। ਅੱਜ ਪੰਜਾਬੀ ਫਿਲਮ ਇੰਡਸਟਰੀ ਬਾਲੀਵੁੱਡ ਤੋਂ ਹੁੰਦੇ ਹੋਏ, ਸਾਊਥ ਤੋਂ ਹੁੰਦੇ ਹੋਏ, ਹਾਲੀਵੁੱਡ ਨੂੰ ਟੱਪ ਕੇ ਨੰਬਰ ਇੱਕ ਇਸ ਵਰਲਡ ਦੇ ਵਿੱਚ ਹੋਈ ਹੈ। ਔਰ ਇਹ ਸਾਰਾ ਕੁਝ ਆ ਜਿਹੜੇ ਹੀਰੇ ਖੜੇ ਨੇ, ਇਹ ਜੀ ਹੀਰਿਆਂ ਦਾ ਕੋਈ ਮੈਂ ਨਾਮ ਨਹੀਂ ਦੇ ਸਕਦਾ, ਪਰ ਜਦ ਤੱਕ ਵੀ ਜ਼ਿੰਦਗੀ ਰਹੇਗੀ ਮੈਨੂੰ ਹਮੇਸ਼ਾ ਯਾਦ ਰਹੇਗਾ ਕਿ ਇਹਨਾਂ ਹੀਰਿਆਂ ਬਗੈਰ ਇਹ ਮਹਿਲ ਐਡਾ ਉਸਾਰਿਆ ਨਹੀਂ ਸੀ ਜਾ ਸਕਦਾ।
ਵਾਹ।
ਔਰ ਇੱਕ ਲਾਸਟ ਮੈਂ ਗੱਲ ਕਹਿਣਾ, ਕਈ ਵਾਰੀ ਅਲਫਾਜ਼ ਨਹੀਂ ਹੁੰਦੇ, ਪਰ ਮੇਰਾ ਖਿਆਲ ਜਿਹੜੀ ਪ੍ਰੋਜੈਕਸ਼ਨ ਆ ਬਿਟੀਆ ਨੇ ਕੀਤੀ ਹੈ, ਰੂਪੀ ਗਿੱਲ ਨੇ, ਇੱਕ ਮਿਸਾਲ ਇਸ ਦੁਨੀਆ ਦੇ ਵਿੱਚ ਕਿ ਜੇ ਕਿਸੇ ਦੀ ਮਾਂ ਹੋਵੇ ਤਾਂ ਇਹੋ ਜਿਹੀ ਹੋਵੇ, ਜੇ ਕਿਸੇ ਦੀ ਧੀ ਹੋਵੇ ਤਾਂ ਇਹੋ ਜਿਹੀ ਹੋਵੇ, ਤੇ ਜੇ ਕਿਸੇ ਦੀ ਧਰਮ ਪਤਨੀ ਹੋਵੇ ਤਾਂ ਇਹੋ ਜਿਹੀ ਹੋਵੇ। ਉਹ ਔਰਤ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਉਸ ਔਰਤ ਦੀ ਮਿਸਾਲ ਹੈ। ਐ ਦੁਨੀਆ ਵਾਲੋ, ਔਰਤ ਨੂੰ ਆਪਣੇ ਪੈਰ ਦੀ ਜੁੱਤੀ ਸਮਝਣ ਵਾਲਿਓ, ਆ ਮੈਨੂੰ ਉਮੀਦ ਹੈ ਇਸ ਫਿਲਮ ਦੇਖਣ ਤੋਂ ਬਾਅਦ ਤੁਸੀਂ ਔਰਤ ਦੇ ਪੈਰੀ ਹੱਥ ਲਾ ਕੇ ਘਰੋਂ ਤੁਰਿਆ ਕਰੋਗੇ ਔਰ ਜਦ ਵੀ ਜਾਇਆ ਕਰੋਗੇ ਹਰ ਔਰਤ ਦੇ ਸਾਹਮਣੇ ਤੁਹਾਡਾ ਸਿਰ ਝੁਕਿਆ ਕਰੂਗਾ। ਇਸ ਤੋਂ ਵੱਧ ਕੇ ਮਿਸਾਲ ਹੋ ਨਹੀਂ ਸਕਦੀ। ਔਰ ਮੈਂ ਸਮਝਦਾ ਇੱਕ ਉਹ ਫਿਲਮ ਹੈ ਜਿਹੜੀ ਸਾਰੇ ਧਰਮਾਂ ਨੂੰ ਜਿਨ੍ਹਾਂ ਨੇ ਬਖੇਰ ਕੇ ਰੱਖਿਆ ਉਹਨੂੰ ਜੋੜੂਗੀ, ਸਾਰੇ ਵਰਗ ਦੇ ਲੋਕਾਂ ਨੂੰ ਜੋੜੂਗੀ। ਔਰ ਇੱਕ ਫਿਲਮ ਐਸੀ ਹੈ ਜੋ ਮੇਰਾ ਦਿਲ ਕਹਿੰਦਾ ਹੈ ਕਿ ਕ੍ਰਾਂਤੀ ਲੈ ਕੇ ਆਊਗੀ ਆਉਣ ਵਾਲੀ ਨਸਲ ਲਈ। ਮੈਂ ਅੱਜ ਰਾਤ ਦੋ ਵਜੇ ਗਿਆ ਸੀ ਅਨੰਦਪੁਰ ਸਾਹਿਬ, ਉੱਥੇ ਅਰਦਾਸ ਕੀਤੀ ਸੀ ਤੇ ਬੜਾ ਚਿਰ ਮੈਂ ਬੈਠਾ ਰਿਹਾ। ਤੇ ਦਸਵੇਂ ਪਾਤਸ਼ਾਹ ਜਿੱਥੇ ਬੱਤੀ ਸਾਲ ਰਹੇ ਉੱਥੇ ਗਏ ਤੇ ਉੱਥੇ ਜਾ ਕੇ ਜਦ ਮੈਂ ਪਾਠ ਕਰ ਰਿਹਾ ਸੀ ਤੇ ਮੈਂ ਕਿਹਾ, ਮਹਾਰਾਜ ਇਹ ਚੀਜ਼ ਤੁਸੀਂ ਬਣਵਾਈ ਆ ਅਕਾਲ ਪੁਰਖ ਨੂੰ ਕਹਿ ਕੇ, ਇਹਨੂੰ ਇੰਨਾ ਕੁ ਸਵਾਰ ਦਿਓ ਕਿ ਤੁਹਾਡੀ ਦੁਨੀਆ ਦੇ ਵਿੱਚ ਕਿਸੇ ਨੂੰ ਜਾ ਕੇ ਸਮਝਾਉਣ ਦੀ ਲੋੜ ਨਾ ਪਵੇ, ਲੋਕੀ ਆਪ ਹੀ ਸਮਝ ਜਾਣ। ਤੁਹਾਨੂੰ ਬਹੁਤ ਬਹੁਤ ਪਿਆਰ ਪ੍ਰੈਸ ਵਾਲਿਓ, ਸਾਰਿਓ ਚੈਨਲ ਵਾਲਿਓ, ਤੁਸੀਂ ਬਹੁਤ ਮਦਦ ਕੀਤੀ ਹੈ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਥੇ ਪਹੁੰਚਾਉਣ ਦੀ। ਔਰ ਧੰਨ ਨੇ ਕਲਾਕਾਰ, ਮੇਰਾ ਸਿਰ ਝੁਕਦਾ ਇਹਨਾਂ ਦੇ ਪੈਰਾਂ ਦੇ ਵਿੱਚ। ਮੈਂ ਤਾਂ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਬੰਦਾ, ਲੇਕਿਨ ਜੋ ਇਹਨਾਂ ਨੇ ਕੰਮ ਕੀਤਾ, ਜੋ ਫਿਲਮ ਬਣਾਈ ਹੈ, ਅਮਰ ਹੁੰਦਲ ਜੀ ਤੋਂ ਲੈ ਕੇ, ਬਲਜੀਤ ਦਿਓ ਜੀ ਤੋਂ ਲੈ ਕੇ, ਸੁਖ ਭਾਜੀ ਤੋਂ ਲੈ ਕੇ, ਮਲਕਾਣਾ ਜੀ ਤੋਂ ਲੈ ਕੇ ਸਾਰਿਆਂ ਨੇ, ਮੇਰਾ ਸਿਰ ਹਮੇਸ਼ਾ ਇਹਨਾਂ ਦੇ ਚਰਨਾਂ 'ਚ ਝੁਕਿਆ ਰਹੂਗਾ। ਔਰ ਮੈਨੂੰ ਮਾਣ ਹੈ ਜ਼ਿੰਦਗੀ ਦੇ ਵਿੱਚ ਕਿ ਅੱਜ ਪੰਜਾਬੀ ਫਿਲਮ ਇੰਡਸਟਰੀ ਨੇ, ਪੰਜਾਬੀ ਪੰਜਾਬ ਦੀ ਧਰਤੀ ਨੇ, ਮਾਂ ਨੇ ਇਹੋ ਜਿਹੇ ਲਾਲ ਤੇ ਇਹੋ ਜਿਹੇ ਧੀਆਂ ਜੰਮੀਆਂ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਹਿਸਟਰੀ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕੀਤੀ ਹੈ, ਔਰ ਉਹ ਹਿਸਟਰੀ ਹੈ ਕਿ ਸਿੱਖੀ ਹੈ ਕੀ, ਗੁਰੂ ਘਰ ਹੈ ਕੀ ਔਰ ਗੁਰੂ ਕੀ ਨੇ। ਉਹਨਾਂ ਨੇ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਜੋੜਿਆ, ਔਰ ਜਿਹੜਾ ਨਾਂ ਜਪਦਾ, ਇਹ ਸਾਰੇ ਰਿਸ਼ਤੇ ਜਿਹੜੇ ਨੇ ਇਹ ਵਿਸ਼ਵਾਸ ਦੇ ਨੇ, ਤੇ ਰਜਨੀ ਜਿੰਨਾ ਵਿਸ਼ਵਾਸ ਸਿਰਫ ਇੱਕ ਔਰਤ ਲਈ ਹੋ ਸਕਦਾ, ਬੰਦੇ ਨੂੰ ਤੇ ਨਹੀਂ ਹੋ ਸਕਦਾ। ਜੇ ਹੋ ਸਕਦਾ, ਮੈਂ ਅੱਜ ਤੋਂ ਬਾਅਦ ਇਹ ਐਲਾਨ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਮੇਰਾ ਦਿਲ ਕਰਦਾ ਕਿਤੇ ਕੁੱਲੀ ਪਾ ਕੇ ਮਹਾਰਾਜ ਤੇਰਾ ਨਾਂ ਜਪਦਾ ਜਪਦਾ ਚਲੇ ਜਾਵਾਂ, ਕਿਉਂਕਿ ਇਸ ਤੋਂ ਉੱਤੇ ਮੇਰੀ ਕੋਈ ਮੰਗ ਨਹੀਂ। ਤੇਰਾ ਬਹੁਤ ਬਹੁਤ ਧੰਨਵਾਦ ਹੇ ਅਕਾਲ ਪੁਰਖ ਦਾਤਾਰ ਪਿਤਾ, ਤੇਰਾ ਸ਼ੁਕਰ ਹੈ ਤੂੰ ਬੜੇ ਭਾਗ ਲਾਏ ਨੇ, ਇਹ ਸਾਰਿਆਂ ਨੂੰ ਭਾਗ ਲਾਈ, ਪੰਜਾਬੀ ਫਿਲਮ ਇੰਡਸਟਰੀ ਨੂੰ ਇੱਥੇ ਤੱਕ ਲੈ ਕੇ ਜਾਈ ਕਿ ਸਾਰੀ ਦੁਨੀਆ ਉਹਦਾ ਲੋਹਾ ਮੰਨੇ ਔਰ ਇੱਕ ਪਿਆਰ ਦਾ ਮੁਜੱਸਮਾ ਗੁਲਦਸਤਾ ਜਿਹੜਾ ਰੱਬ ਨੇ ਬਣਾਇਆ ਸੀ ਦੁਬਾਰਾ ਪੈਦਾ ਹੋ ਕੇ ਸਤਯੁਗ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਮੇਰਾ ਇੱਕ ਕੁਐਸਚਨ ਹੈ ਤੁਹਾਨੂੰ ਦੋਨਾਂ ਬਾਪੂ ਜੀ। ਮੇਰਾ ਇੱਕ ਕੁਐਸਚਨ ਹੈ ਕਿ ਜਦੋਂ ਵੀ ਅਸੀਂ ਤੁਹਾਨੂੰ ਦੇਖਦੇ ਹਾਂ, ਤੁਹਾਡਾ ਫਿਲਮ ਦੇ ਵਿੱਚ ਕਿਰਦਾਰ ਪੂਰਾ ਉਲਟ ਦਿਖਾਇਆ ਗਿਆ ਹੈ, ਕਿਉਂਕਿ ਜਦੋਂ ਵੀ ਅਸੀਂ ਤੁਹਾਨੂੰ ਦੇਖਦੇ ਹਾਂ, ਅਸੀਂ ਤੁਹਾਨੂੰ ਤੁਸੀਂ ਰੱਬ ਨੂੰ ਮੰਨਣ ਵਾਲੇ ਇਨਸਾਨ ਹੋ, ਤੁਸੀਂ ਹਮੇਸ਼ਾ ਵਾਹਿਗੁਰੂ ਦਾ ਜ਼ਿਕਰ ਹਰ ਹਰੇਕ ਚੀਜ਼ ਦੇ ਵਿੱਚ ਕਰਦੇ ਹੋ,
ਹੌਲੀ ਬੋਲ, ਹੌਲੀ ਹੌਲੀ, ਫਿਰ ਦੱਸ ਦੇਗਾ ਕਿ ਹਾਂ।
ਹਮੇਸ਼ਾ ਵਾਹਿਗੁਰੂ ਦਾ ਜ਼ਿਕਰ ਕਰਦੇ ਹੋ। ਇਸ ਫਿਲਮ ਨੂੰ ਕਰੇ ਤੁਹਾਨੂੰ ਪਰਿਵਰਤਨ ਕਰਨਾ ਕਿੰਨਾ ਕੁ ਔਖਾ ਲੱਗਿਆ?
ਜਦ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਨਾ, ਤੇ ਫਿਰ ਖੋਤਾ ਵੀ ਘੋੜਾ ਬਣ ਕੇ ਡਰਬੀ ਦਾ ਭੱਜਦਾ ਪੁੱਤ, ਬਸ ਇੰਨੀ ਗੱਲ ਹੈ। ਹੋਰ ਕੁਛ? ਮੇਰਾ ਖਿਆਲ ਤੁਹਾਡੇ ਕੋਲ ਵੀ ਕੋਈ ਅਲਫਾਜ਼ ਹੈ ਨਹੀਂ, ਤੁਹਾਡੇ ਕੋਲ ਵੀ ਕੋਈ ਸਵਾਲ ਨਹੀਂ, ਕਿਉਂਕਿ ਆਪਣੇ ਸਾਰਿਆਂ ਦੀ ਫਿਲਮ ਹੈ।
ਫਿਲਮ ਵਧੀਆ ਲੱਗੀ ਜੀ?
ਹਾਂ ਹਾਂਜੀ।
ਸਰ, ਮੈਂ ਪੁੱਛਣਾ ਚਾਹੁੰਦੀ ਹਾਂ, ਫਿਲਮ ਦੇ ਵਿੱਚ ਬੀਬੀ ਰਜਨੀ ਜੋ ਸੀ, ਉਹਨਾਂ ਨੇ ਆਪਣੇ ਫਾਦਰ ਸਾਹਿਬ ਦਾ ਜੋ ਵੀ ਕਿਹਾ ਉਹ ਸਿਰ ਝੁਕਾ ਕੇ, ਸੀਸ ਨਿਵਾ ਕੇ ਜਿਹੜਾ ਉਹਨਾਂ ਦੀ ਗੱਲ ਮੰਨੀ। ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਬੱਚੇ ਆਪਣੇ ਮਾਪਿਆਂ ਦਾ ਇੰਨਾ ਕਹਿਣਾ ਨਹੀਂ ਮੰਨਦੇ। ਅੱਜ ਕੱਲ੍ਹ ਤਾਂ ਇਹ ਵੀ ਦੇਖਣ ਨੂੰ ਮਿਲਦਾ ਕਿ ਬੱਚੇ ਵੱਡੇ ਹੁੰਦੇ ਨੇ, ਮਾਪਿਆਂ ਨੂੰ ਘਰੋਂ ਤੱਕ ਕੱਢ ਦਿੰਦੇ ਨੇ।
ਤੁਸੀਂ ਆਪਣੇ ਦਾਦੀ ਜੀ ਤੋਂ ਇੱਕ ਕਹਾਣੀ ਸੁਣੀ ਸੀ, ਮਾਤਾ ਜੀ ਤੋਂ ਸੁਣੀ ਸੀ। ਅੱਜ ਕੱਲ ਗੱਲ ਇਹ ਹੈ ਕਿ ਕਿਸੇ ਕੋਲ ਸਮਾਂ ਹੈ ਨਹੀਂ। ਅਸੀਂ ਇਸੇ ਕਰਕੇ ਮਹਾਰਾਜ ਨੇ, ਰੱਬ ਨੇ ਫਿਲਮ ਬਣਵਾਈ ਹੈ ਕਿ ਤੁਸੀਂ ਸਾਰੇ ਦੇਖੋ ਤੇ ਬਾਰ-ਬਾਰ ਦੇਖੋ ਤੇ ਆਪਾਂ ਪਰਿਵਰਤਨ ਲੈ ਕੇ ਆਈਏ, ਸਤਯੁਗ ਨੂੰ ਵਾਪਸ ਲੈ ਕੇ ਆਈਏ। ਮੈਨੂੰ ਪਤਾ ਤੁਸੀਂ ਸਾਰੇ ਬਹੁਤ ਮਿਸ ਕਰਦੇ ਹੋ ਆਪਣੇ ਕਲਚਰ ਨੂੰ। ਇੱਕ ਟਾਈਮ ਸੀ ਜਦ ਇੱਕ ਦੂਜੇ ਨਾਲ ਪਿਆਰ ਸੀ, ਸਤਿਕਾਰ ਸੀ, ਮਾਣ ਸੀ, ਵੱਡੀ ਮਾਂ ਬਰਾਬਰ ਦੀ ਭੈਣ ਤੇ ਛੋਟੀ ਧੀ ਸੀ। ਇਹ ਫਿਲਮ ਇਸੇ ਕਰਕੇ ਰੱਬ ਨੇ ਬਣਵਾਈ ਹੈ ਕਿ ਆਪਾਂ ਜ਼ਿੰਦਗੀ ਦੇ ਵਿੱਚ ਜਿਹੜਾ ਤੁਹਾਡਾ ਸਵਾਲ ਹੈ ਉਹ ਸਾਰੇ ਲੋਕਾਂ ਨੂੰ ਠੀਕ ਕਰੋਗੇ। ਜਦ ਬੰਦਾ ਬਿਮਾਰ ਹੋ ਜਾਂਦਾ ਨਾ, ਤੇ ਉਹ ਹੌਲੀ ਹੌਲੀ ਡਾਕਟਰ ਦੀ ਦਵਾਈ ਤੋਂ ਠੀਕ ਹੁੰਦਾ, ਲੇਕਿਨ ਜਦ ਰੱਬ ਮਿਹਰਬਾਨ ਹੁੰਦਾ ਫਿਰ ਉਹ ਬਹੁਤ ਜਲਦੀ ਠੀਕ ਹੋ ਜਾਂਦਾ। ਸੋ ਮੈਂ ਸਮਝਦਾ ਤੁਹਾਡੇ ਸਵਾਲ ਦਾ ਇੱਕੋ ਹੀ ਜਵਾਬ ਹੈ ਧੀਏ ਕਿ ਸਾਰਿਆਂ ਨੂੰ ਆਪਣੇ ਜਿਹੜਾ ਇਸ ਦੇਸ਼ ਦਾ, ਇਸ ਧਰਤੀ ਦਾ ਜਿੱਥੇ ਗੁਰੂ ਪੀਰ ਪੈਦਾ ਹੋਏ, ਤੁਸੀਂ ਦੇਖੋ ਇਸ ਫਿਲਮ ਦੇ ਵਿੱਚ ਸਾਰੇ ਧਰਮਾਂ ਦੀ ਗੱਲ ਹੈ, ਸਭ ਨੂੰ ਬਰਾਬਰ ਕੀਤਾ ਹੈ, ਸਭ ਨੂੰ ਗੁਲਦਸਤਾ ਬਣਾ ਕੇ ਜੋੜਿਆ। ਤੇ ਜੇ ਆਪਾਂ ਇਸ ਪਿਕਚਰ ਤੇ ਅਮਲ ਕਰਾਂਗੇ ਤੇ ਮੇਰਾ ਖਿਆਲ ਬਹੁਤ ਕੁਝ ਬਦਲ ਜੂਗਾ। ਜਦ ਤੱਕ ਇਹ ਦੁਨੀਆ ਰਹੂਗੀ, ਬੀਬੀ ਰਜਨੀ ਇਹ ਫਿਲਮ ਰਹੂਗੀ ਔਰ ਲੋਕੀ ਬਾਰ-ਬਾਰ ਦੇਖਣਗੇ।
ਰੂਬੀ ਜੀ,
ਇਹ ਕਿਸਾਨ ਅੰਦੋਲਨ ਵੇਲੇ ਬੜਾ ਛੋਟਾ ਸੀ, ਹੁਣ ਵੱਡਾ ਹੋ ਗਿਆ।
ਮੇਰਾ ਇਹ ਪੁੱਛਣਾ ਚਾਹੁੰਦਾ, ਫਿਲਮ ਤੋਂ ਬਾਅਦ ਕਿੰਨਾ ਕੁ ਬਦਲਾਅ ਲੱਗ ਰਿਹਾ, ਕੋਈ ਬਦਲਾਅ ਲੱਗ ਰਿਹਾ ਆਪਣੇ ਵਿੱਚ?
ਮੈਨੂੰ ਲੱਗਦਾ ਸਾਰੇ ਕਹਿ ਰਹੇ ਕਿ ਆ ਗਿਆ। ਬਾਕੀ ਇਹ ਸਾਰਿਆਂ ਨੂੰ ਪਤਾ, ਮੈਂ ਮੈਨੂੰ ਤਾਂ ਲੱਗਦਾ ਹਰ
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਐਸਾ ਵੱਡਾ ਮਹਿਲ ਰੱਬ ਨੇ ਬਣਾਇਆ ਜਿਹਦੇ ਵਿੱਚ ਇਹ ਸਾਰੇ ਹੀਰੇ, ਸਾਰੇ ਤਰਾਸ਼ਗੀਰ, ਜੇ ਕਿਤੇ ਮਾੜਾ ਜਿਹਾ ਵੀ ਇੱਧਰ ਉੱਧਰ ਕਰਦੀ ਤੇ ਇਹ ਮਹਿਲ ਬੜਾ ਭੱਦਾ ਲੱਗੇਗਾ। ਇੱਕ ਇੱਕ ਬੰਦੇ ਨੇ ਜਿਹੜਾ ਰੂਹ ਨਾਲ ਰੱਬ ਨੇ ਕੰਮ ਕਰਾਇਆ, ਉਹਦੀ ਮਿਸਾਲ ਨਹੀਂ ਦਿੱਤੀ ਜਾ ਸਕਦੀ।
ਤੁਸੀਂ ਵੀ ਸਰ।
ਮੈਂ ਜਸ ਜੀ ਦੀ ਗੱਲ ਕਰਾਂ, ਘੋੜੇ ਤੇ ਚੜਿਆ ਐ ਲੱਗਦਾ ਆਹਾ ਹਾ, ਇੱਥੇ ਫਰੀਜ਼ ਹੋ ਜੇ। ਆ ਇਹ ਓਨੈਸਟ ਗੱਲ ਹੈ। ਇਹ ਜਦ ਸੁਨੀਤਾ ਜੀ ਨੂੰ ਮੈਂ ਮੈਸੇਜ ਘੱਲਿਆ ਸੀਗਾ, ਮੈਂ ਕਿਹਾ you are as beautiful as ever and as magnificent as ever. ਉਹ ਸਾਡੀਆਂ ਭੈਣਾਂ ਖੜੀਆਂ, ਇਹਨਾਂ ਦਾ ਕੀ ਜਵਾਬ ਹੈ? ਅਸੀਂ ਤਾਂ ਇਹਨਾਂ ਦੇ ਪੈਰਾਂ ਵਰਗੇ ਵੀ ਹੈ ਨਹੀਂ। ਮੈਂ ਤਾਂ ਰੱਬ ਨੇ ਕੁਝ ਕਰਾ ਲਿਆ, ਪਰ ਇਹਨਾਂ ਨੂੰ ਦੇਖ ਦੇਖ ਕੇ ਅਸੀਂ ਮਾੜੀ ਮੋਟੀ ਕਲਾਕਾਰੀ ਜ਼ਰੂਰ ਸਿੱਖ ਲਈ। ਬਹੁਤ ਧੰਨਵਾਦ।
Thank you. ਹਾਂਜੀ, ਫੋਟੋ ਕਰਾਣੀ ਆ ਛੋਟੀ, ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ, ਛੋਟੇ ਲੱਗਣਾ ਚਾਹੀਦਾ, ਇਹ ਤੋਂ ਵੱਡਾ ਕੰਪਲੀਮੈਂਟ ਹੋ ਨਹੀਂ ਸਕਦਾ।
ਹਾਂਜੀ ਹਾਂਜੀ,
Thank you.
ਮੇਰਾ ਖਿਆਲ ਕੁਝ ਗੱਲਾਂ ਨਾ ਇਹੋ ਜਿਹੀਆਂ ਬਣ ਜਾਂਦੀਆਂ ਨੇ ਜਿਹੜੀਆਂ ਬਾਰ-ਬਾਰ ਦੁਹਰਾਈਆਂ ਨਹੀਂ ਜਾਂਦੀਆਂ। ਆਪਾਂ ਮੁਗਲ ਆਜ਼ਮ ਨੂੰ ਭਾਵੇਂ ਹਜ਼ਾਰ ਵਾਰ ਦੇਖ ਲਈਏ, ਉਹ ਇੰਸਟੀਟਿਊਸ਼ਨ ਹੈ, ਇੱਕ ਯੂਨੀਵਰਸਿਟੀ ਹੈ, ਜਿਹਦੇ ਤੋਂ ਮੇਰਾ ਖਿਆਲ ਮੈਂ ਹਜ਼ਾਰ ਵਾਰ ਦੇਖੀ ਹੈ ਤੇ ਉਹ ਸਾਰੇ ਡਾਇਲੌਗ, ਸਾਰੇ ਸੀਨ ਮੈਨੂੰ ਯਾਦ ਹੈ, ਮੈਂ ਮਾੜਾ ਮੋਟਾ ਐਕਟਰ ਬਣ ਗਿਆ। ਪਰ ਇਹ ਫਿਲਮ ਵੀ ਇੱਕ ਪੰਜਾਬੀ ਇੰਡਸਟਰੀ ਵਾਸਤੇ, ਦੁਨੀਆ ਵਾਸਤੇ ਯੂਨੀਵਰਸਿਟੀ ਹੈ, ਸਕੂਲ ਹੈ, ਜਿਹਨੂੰ ਬਾਰ-ਬਾਰ ਲੋਕ ਦੇਖਣਗੇ ਤੇ ਕੋਈ ਵੀ ਇਹਨੂੰ ਸੌ ਵਾਰ ਦੇਖ ਲੇ ਬੀਬੀ ਰਜਨੀ ਨੂੰ, ਉਹ ਗ੍ਰੇਟ ਆਰਟਿਸਟ ਬਣ ਸਕਦਾ ਹੈ। ਸੋ ਕਈ ਚੀਜ਼ਾਂ ਹੈਗੀਆਂ ਨੇ ਜਿਹਨੂੰ ਆਪਾਂ ਬਿਆਨ ਅਲਫਾਜ਼ਾਂ ਦੇ ਵਿੱਚ ਨਹੀਂ ਕਰ ਸਕਦੇ।
ਸਰ, ਮੇਰਾ ਸਾਰਿਆਂ ਨੂੰ ਇੱਕ ਸਵਾਲ ਹੈ, ਤੁਸੀਂ ਬਹੁਤ ਸਾਰੇ ਅਲੱਗ-ਅਲੱਗ ਕਿਰਦਾਰ ਜਿਹੜੇ ਨੇ ਹਰ ਫਿਲਮਸ ਦੇ ਵਿੱਚ ਨਿਭਾਏ ਨੇ, ਪਰ ਬੀਬੀ ਰਜਨੀ ਦੇ ਵਿੱਚ ਜੋ ਜੋ ਕਿਰਦਾਰ ਤੁਸੀਂ ਅਦਾ ਕੀਤੇ ਨੇ, ਇਹ ਕਿਰਦਾਰ ਨਿਭਾ ਕੇ ਕਿੰਨਾ ਕੁ ਸਕੂਨ ਮਿਲਿਆ?
ਜਸ ਸਰ, ਤੁਸੀਂ ਸਟਾਰਟ ਕਰੋ।
ਨਹੀਂ, ਇਹ ਤਾਂ ਜਿਵੇਂ ਹਰ ਇੱਕ ਚੀਜ਼ ਦਾ ਦਸਵੰਧ ਹੁੰਦਾ ਹੈ, ਇੱਕ ਕਨਸੈਪਟ ਹੁੰਦਾ ਕਿ ਜਿੰਨੀ ਕਮਾਈ ਬੰਦਾ ਕਰਦਾ, ਚਾਹੇ ਕਿਸੇ ਵੀ ਕਿੱਤੇ 'ਚ ਹੋਵੇ, ਉਹਨੇ ਦਸਵੰਧ ਦੇਣਾ ਹੁੰਦਾ। ਮਹਾਰਾਜ ਨੇ ਇਹ ਸਾਨੂੰ ਵਚਨ ਕੀਤੇ, ਇਹ ਰੀਤ ਪਾਈ ਹੋਈ ਹੈ। ਇਹ ਸਾਡੇ ਕੰਮ ਦੇ ਰਾਹੀਂ ਮੈਨੂੰ ਲੱਗਦਾ ਕਿ ਜਿੰਨੇ ਵੀ ਆਰਟਿਸਟ ਫਨਕਾਰ ਖੜੇ ਨੇ, ਮਹਾਰਾਜ ਨੇ ਦਸਵੰਧ ਹੀ ਲਿਆ ਆਪ ਸਿਰ ਤੇ ਹੱਥ ਧਰਵਾ ਕੇ। ਸੋ ਸਾਰੀ ਟੀਮ ਜਿੱਡੇ ਨਾਂ ਨੇ, ਮੈਨੂੰ ਲੱਗਦਾ ਕਿ ਅਸੀਂ ਦੋਵਾਂ 'ਚ ਮੈਂ ਤੇ ਰੂਪੀ ਨਵੇਂ ਆ ਸਭ ਤੋਂ, ਤਾਂ ਐਡੇ ਐਡੇ ਫਨਕਾਰਾਂ ਨਾਲ ਸਕਰੀਨ ਸਾਂਝੀ ਕਰਨੀ ਹੈ ਸਾਡੇ ਲਈ ਪਹਿਲਾਂ ਤਾਂ ਬਹੁਤ ਮਾਣ ਵਾਲੀ ਗੱਲ ਹੈ, ਪ੍ਰਾਊਡ ਵਾਲੀ ਗੱਲ ਹੈ। ਜਿੱਦਾਂ ਸਰ ਨੇ ਕਿਹਾ ਕਿ ਮੁਗਲੇ ਆਜ਼ਮ ਜੇ ਕੋਈ ਬੰਦਾ ਹਜ਼ਾਰ ਵਾਰ ਦੇਖ ਲੇ ਤੇ ਉਹ ਅਦਾਕਾਰ ਬਣ ਜਾਂਦਾ। ਔਰ ਅਸੀਂ ਯੋਗ ਸਰ ਉਹਨਾਂ ਨਾਲ ਕੰਮ ਕੀਤਾ, ਬੜਾ ਕੁਝ ਸਿੱਖਿਆ, ਬੜਾ ਕੁਝ ਇਹਨਾਂ ਨੂੰ ਦੇਖ ਕੇ ਸਿੱਖਦੇ ਹਾਂ। ਸਾਨੂੰ ਬਸ ਇਹੀ ਲੱਗਦਾ ਕਿ ਸਾਡੇ ਕੋਲ ਕੋਈ ਸ਼ਬਦ ਨਹੀਂ, ਅਸੀਂ ਸ਼ੁਕਰਗੁਜ਼ਾਰ ਕਰਨਾ ਚਾਹੁੰਦੇ ਹਾਂ ਮਹਾਰਾਜ ਦਾ। ਔਰ ਜਿੱਥੇ ਰਾਮਦਾਸ ਪਾਤਸ਼ਾਹ ਦੀ ਗੱਲ ਹੋਵੇ, ਜਿੱਥੇ ਦੁੱਖ ਭੰਜਨੀ ਬੇਰੀ ਦੀ ਗੱਲ ਹੋਵੇ, ਤਾਂ ਇਹ ਫਿਲਮ ਲੋਕਾਂ ਨੂੰ ਪ੍ਰੇਰਿਤ ਕਰੂਗੀ ਮਹਾਰਾਜ ਨਾਲ ਜੋੜਨ ਦੀ ਔਰ ਪ੍ਰੇਮ ਪਾਉਣ ਦੀ ਔਰ ਭਰੋਸਾ ਪਾਉਣ ਦੀ। ਖਾਸ ਕਰਕੇ ਅਸੀਂ ਵਾਰੀ-ਵਾਰੀ ਇੱਕੋ ਹੀ ਗੱਲ ਕਹਿੰਦੇ ਆ ਕਿ ਜਿਹੜੇ ਨਵੀਂ ਜਨਰੇਸ਼ਨ ਹੈ, ਸਾਡੇ ਜਵਾਕ ਨੇ, ਉਹਨਾਂ ਲਈ ਇਹ ਫਿਲਮ ਪਰਮਾਤਮਾ ਨਾਲ ਜੁੜਨ ਦਾ ਇੱਕ ਰਾਹ ਬਣ ਜੂਗੀ। ਸਾਰੀ ਟੀਮ ਨਾਲ ਕੰਮ ਕਰਕੇ ਬਹੁਤ ਅੱਛਾ ਲੱਗਿਆ। ਔਰ ਅਖੀਰ 'ਚ ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ, ਅਸੀਂ ਮਹੀਨੇ ਸਵਾ ਮਹੀਨੇ ਦੇ ਲੱਗੇ ਹੋਏ ਆ। ਯੋਗ ਸਰ ਕਦੇ ਕੈਨੇਡਾ, ਕਦੇ ਇੰਗਲੈਂਡ, ਕਦੇ ਕਿਤੇ, ਰੂਪੀ ਉਹਨੇ ਬਹੁਤ ਟਰੈਵਲ ਕਰ ਰਹੇ ਆ, ਸਿਰਫ ਇਸੇ ਕਰਕੇ ਕਿ ਇਹ ਫਿਲਮ ਤੁਹਾਡਿਆਂ ਬੱਚਿਆਂ ਤੱਕ ਪਹੁੰਚੇ, ਤੁਹਾਡੀਆਂ ਫੈਮਲੀਆਂ ਤੱਕ ਪਹੁੰਚੇ। ਸੋ ਸਾਡਾ ਅਸੀਂ ਕੰਮ ਸਾਡਾ ਅੱਜ ਤੱਕ ਸੀ, ਇਦੋਂ ਅੱਗੇ ਕੰਮ ਹੈਗਾ ਤੁਹਾਡਾ। ਸਾਰੇ ਮੈਂ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਜ਼ਰੂਰ ਇਹਨੂੰ ਵੱਧ ਤੋਂ ਵੱਧ ਦੁਨੀਆ 'ਚ ਲੈ ਕੇ ਜਾਓ, ਤਾਂ ਜੋ ਇਹ ਇੱਕ ਇਤਿਹਾਸਕ ਫਿਲਮ, ਇਤਿਹਾਸ ਨਾਲ ਜੁੜੀ ਹੋਈ ਫਿਲਮ ਹੈਗੀ ਹੈ, ਬਟ ਜਦੋਂ ਇੱਦਾਂ ਦੀਆਂ ਫਿਲਮਾਂ ਇੰਨਾ ਕੁ ਜ਼ਿਆਦਾ ਗਰੋਥ ਕਰਨਗੀਆਂ ਤਾਂ ਸਾਡੇ ਇਤਿਹਾਸ ਤੇ ਆਉਣ ਵਾਲੇ ਦਿਨਾਂ 'ਚ ਹੋਰ ਫਿਲਮਾਂ ਬਣਨਗੀਆਂ। ਸੋ ਮੈਂ ਅੱਜ ਆਪਦੇ ਆਪ ਨੂੰ ਬਹੁਤ ਕਰਮਾਂ ਵਾਲਾ ਸਮਝਦਾ ਕਿ ਮਹਾਰਾਜ ਨੇ ਮੇਰੇ ਤੇ ਮਿਹਰ ਕੀਤੀ, ਮੈਂ ਇਸ ਫਿਲਮ ਦਾ ਹਿੱਸਾ ਔਰ ਇੰਨੇ ਮਹਾਨ ਕਲਾਕਾਰਾਂ ਨਾਲ ਕੰਮ ਕੀਤਾ। ਬਹੁਤ ਮਿਹਰਬਾਨੀ, ਧੰਨਵਾਦ। Thank you sir, thank you, thank you.
Waheguru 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 Waheguru.
ਅਖੀਰ ਦੇ ਵਿੱਚ ਅਖੀਰ ਦੇ ਵਿੱਚ ਜੀ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਫਿਲਮ ਦੇਖ ਲਈ, ਅਸੀਂ ਵੀ ਦੇਖ ਲਈ, ਬਸ ਆਡੀਅੰਸ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਪਲੀਜ਼ ਦੇਖਣ ਜਾਓ ਤੇ ਅਹ, ਅਸੀਂ ਸਾਰੇ ਬਹੁਤ ਇਮੋਸ਼ਨਲ ਆ ਜੀ, ਸੋ ਪਲੀਜ਼ ਜ਼ਰੂਰ ਦੇਖਣ ਜਾਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ ਤਾਂ ਕਿ ਉਹ ਆਪਣੇ ਇਤਿਹਾਸ ਬਾਰੇ ਸਿੱਖ ਸਕਣ। ਤੇ ਅਸੀਂ ਮਤਲਬ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਸਾਡੀ ਸਾਰੀ ਟੀਮ ਨੇ ਕਿ ਅਸੀਂ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰੀਏ, ਐਂਟਰਟੇਨਮੈਂਟ ਵੀ ਹੈ ਜੀ ਵਿੱਚ, ਸੋ ਪਲੀਜ਼ ਜ਼ਰੂਰ ਦੇਖਣ ਜਾਇਓ, ਇਹੀ ਰਿਕੁਐਸਟ ਹੈ ਜੀ ਸਾਡੀ ਸਾਰੀ ਟੀਮ ਵੱਲੋਂ।
ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਹੋਰ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ, ਆ ਸਾਰੇ ਪੰਜਾਬੀ ਫਿਲਮ ਇੰਡਸਟਰੀ ਨੂੰ, ਆ ਜਿੰਨਾ ਵੀ ਇੰਸਟਾਗ੍ਰਾਮ, ਫੇਸਬੁੱਕ ਆਪਣੇ ਇੰਡੀਵਿਜੂਅਲ ਹੈਗੇ, ਕੋਈ ਵੀ ਪੰਜਾਬੀ ਫਿਲਮ ਰਿਲੀਜ਼ ਹੋਵੇ, ਸਾਊਥ ਦੇ ਵਿੱਚ ਕੋਈ ਵੀ ਫਿਲਮ ਰਿਲੀਜ਼ ਹੁੰਦੀ ਹੈ ਨਾ, ਸਾਰੇ ਲੋਕ, ਸਾਰੇ ਐਕਟਰ, ਸਾਰੇ ਡਿਸਟ੍ਰੀਬਿਊਟਰਸ, ਪ੍ਰੋਡਿਊਸਰਸ ਆਪਣੇ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਉਹ ਉਹਨਾਂ ਦੀ ਪਬਲਿਸਿਟੀ ਕਰਦੇ, ਪ੍ਰਮੋਸ਼ਨ ਕਰਦੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੇ ਆਪਣੇ ਫੇਸਬੁੱਕ ਤੇ, ਆਪਣੇ ਆਪਣੇ ਇੰਸਟਾਗ੍ਰਾਮ ਤੇ ਜਿਹੜੀ ਵੀ ਪੰਜਾਬੀ ਫਿਲਮ ਆਉਂਦੀ ਹੈ, ਬਗੈਰ ਦੱਸੇ ਉਹਨੂੰ ਟੈਗ ਕਰਕੇ ਉਹਦੀ ਪ੍ਰਮੋਸ਼ਨ ਕਰਿਆ ਕਰਨ। ਇਹ ਆਪਣਾ ਜ਼ਾਤੀ ਫਰਜ਼ ਬਣਦਾ ਹੈ। ਮੇਰਾ ਖਿਆਲ ਇਸ ਫਿਲਮ ਤੋਂ ਸਿੱਖ ਲੈਣਾ ਚਾਹੀਦਾ ਹੈ ਕਿ ਜਿੱਥੇ ਏਕਤਾ ਹੈ ਨਾ, ਉੱਥੇ ਹੀ ਰੱਬ ਵਸਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।